ਅੱਗੇ ਹੈਗਾ, welcome ਕਰਦੇ ਤੁਹਾਡਾ ਸਟੂਡੈਂਟਸ। ਇਸ ਵੀਡੀਓ ਦੇ ਵਿੱਚ ਆਪਾਂ sociology ਸਮੈਸਟਰ ਥਰਡ ਦੇ ਲਈ ਜਿਹੜੇ ਕਿ ਟੌਪਿਕ ਲੈ ਕੇ ਆਏ ਹਾਂ, ਵਿੱਦਿਅਕ ਜਾਂ ਸੰਖਿਆਤਮਕ ਕਾਰਕ, ਵਿੱਦਿਅਕ ਜਾਂ ਸੰਖਿਆਤਮਕ ਕਾਰਕ, ਜਿਹਦੇ ਵਿੱਚ ਸਮਾਜਿਕ ਪਰਿਵਰਤਨ ਦੇ ਜਿਹੜੇ ਕਿ ਕਿਹੜੇ ਕਿਹੜੇ ਕਾਰਕ ਨੇ, ਸਮਾਜਿਕ ਪਰਿਵਰਤਨ ਲਿਆਉਣ ਦੇ ਵਿੱਚ ਵਿੱਦਿਅਕ ਕਾਰਕ ਕਿਹੜੇ ਕਿਹੜੇ ਨੇ, ਸੰਖਿਆਤਮਕ ਐਜੂਕੇਸ਼ਨਲ ਫੈਕਟਰ। ਪਹਿਲਾਂ ਤਾਂ ਇਹਦੀ ਇੰਟਰੋਡਕਸ਼ਨ ਹੋ ਗਈ, ਠੀਕ ਹੈ। ਐਜੂਕੇਸ਼ਨ ਸ਼ਬਦ ਆ ਜਿਹੜੇ ਕਿ ਲਾਤੀਨੀ ਸ਼ਬਦਾਂ ਦੇ ਭਾਸ਼ਾ ਦੇ ਸ਼ਬਦ ਐਡੂਕੇਅਰ ਤੋਂ ਨਿਕਲਿਆ, ਜਿਸ ਦਾ ਅਰਥ ਹੈ ਟੂ ਬ੍ਰਿੰਗ ਅਪ। ਸਿੱਖਿਆ ਦਾ ਅਰਥ ਹੈ ਵਿਅਕਤੀ ਨੂੰ ਕੇਵਲ ਕਿਤਾਬੀ ਗਿਆਨ ਦੇਣ ਨਾਲ ਹੀ ਨਹੀਂ, ਬਲਕਿ ਵਿਅਕਤੀ ਦੇ ਵਿੱਚ ਚੰਗੀਆਂ ਆਦਤਾਂ ਦਾ ਨਿਰਮਾਣ ਕਰਨਾ ਅਤੇ ਉਹਦਾ ਭਵਿੱਖ ਨੂੰ ਸੁਧਾਰਨਾ ਵੀ ਹੈ, ਠੀਕ ਹੈ, ਇਹਦਾ ਅਰਥ ਹੈ। ਅਤੇ ਅੱਗੇ ਜਿਹੜੇ ਕਿ ਰਾਈਟਰਸ ਦੀ ਪਰਿਭਾਸ਼ਾ ਨੇ, ਕਿਸੇ ਦੋ ਰਾਈਟਰ ਦੇ ਤੁਸੀਂ ਕਰ ਲੈਣੇ ਨੇ ਅਤੇ ਇੱਥੋਂ ਇੰਟਰੋਡਕਸ਼ਨ ਕਰ ਲੈਣੀ ਹੈ। ਓਕੇ, ਮੈਂ ਤੁਹਾਨੂੰ ਫਟਾਫਟ ਜਿਹੜੇ ਕਿ ਇਹਦੇ ਅੱਗੇ ਪੁਆਇੰਟ ਕਰਵਾ ਦੇਣੀ ਆ। ਹਾਂਜੀ, ਅੱਗੇ ਵਿੱਦਿਆ ਦਾ ਵਿਕਾਸ, ਸਿੱਖਿਆ ਦਾ ਵਿਕਾਸ ਕਿਵੇਂ ਕਿਵੇਂ ਹੋਇਆ, ਇਹਨੂੰ ਰੀਡ ਕਰ ਲੈਣਾ। ਅਤੇ ਹਾਂਜੀ, ਹੁਣ ਸਿੱਖਿਆ ਕਾਰਕ ਅਤੇ ਸਮਾਜਿਕ ਪਰਿਵਰਤਨ, ਤਾਂ ਇਹਦੇ ਵਿੱਚ ਹੈਗੇ ਨੇ ਜਿਵੇਂ ਸਿੱਖਿਆ ਕਾਰਕ ਅਤੇ ਪਰਿਵਾਰ। ਸਿੱਖਿਆ ਕਾਰਕ ਦਾ ਪਰਿਵਾਰ ਸੰਸਥਾ ਦੇ ਉੱਪਰ ਬਹੁਤ ਜ਼ਿਆਦਾ ਪ੍ਰਭਾਵ ਪੈਂਦਾ। ਪ੍ਰਾਚੀਨ ਸਮੇਂ ਦੇ ਵਿੱਚ ਸਮਾਜ ਵਿੱਚ ਕੇਵਲ ਵਿਅਕਤੀ ਕੇਵਲ ਜਿਉਂਦੇ ਰਹਿਣ ਲਈ ਹੀ ਆਪਣੀ ਰੋਜ਼ੀ ਰੋਟੀ ਕਮਾਉਂਦਾ ਸੀ, ਬਟ ਪਰਿਵਾਰ ਦੇ ਸਾਰੇ ਮੈਂਬਰ ਹੀ ਇੱਕ ਹੀ ਕਿੱਤੇ ਦੇ ਵਿੱਚ ਲੱਗੇ ਰਹਿੰਦੇ ਸੀ। ਰਹਿਣ ਸਹਿਣ ਦਾ ਪੱਧਰ ਵੀ ਕਾਫੀ ਨੀਵਾਂ ਸੀ ਹੁਣ, ਕਿਉਂਕਿ ਲੋਕਾਂ ਦੇ ਵਿੱਚ ਚੇਤਨਤਾ ਨਹੀਂ ਸੀ ਅਤੇ ਨਾ ਹੀ ਉਹ ਪ੍ਰਗਤੀ ਕਰਦੇ ਸੀ, ਨਾ ਹੀ ਉੱਨਤੀ ਕਰਦੇ ਸੀ। ਜਿਵੇਂ ਜਿਵੇਂ ਸਿੱਖਿਆ ਸੰਬੰਧੀ ਵਿਅਕਤੀਆਂ ਦੇ ਵਿੱਚ ਜਾਗਰਤੀ ਆਈ, ਤਾਂ ਉਹਨਾਂ ਨੇ ਆਪਣੇ ਆਪ ਨੂੰ ਨਵੀਆਂ ਕਦਰਾਂ ਕੀਮਤਾਂ ਦੇ ਮੁਤਾਬਕ ਦੇ ਵਿੱਚ ਰਹਿਣਾ ਸ਼ੁਰੂ ਕੀਤਾ। ਪਰਿਵਾਰ ਦੇ ਸਾਰੇ ਮੈਂਬਰ ਇੱਕੋ ਹੀ ਕਿੱਤੇ ਦੇ ਵਿੱਚ, ਜਿੱਥੇ ਪਹਿਲਾਂ ਸਾਰੇ ਮੈਂਬਰ ਇੱਕੋ ਹੀ ਕਿੱਤੇ ਦੇ ਵਿੱਚ ਲੱਗੇ ਰਹਿੰਦੇ ਸੀ, ਹੁਣ ਆਪਣੀ ਯੋਗਤਾ ਅਤੇ ਆਪਣੀ ਇੱਛਾ ਦੇ ਮੁਤਾਬਿਕ ਆ ਜਿਹੜੇ ਕਿ ਪਰਿਵਾਰ ਦੇ ਮੈਂਬਰ ਆਪੋ ਆਪਣਾ ਕਿੱਤਾ ਚੁਣਦੇ ਨੇ। ਅਤੇ ਆਧੁਨਿਕ ਪਰਿਵਾਰ ਜਿਹੜੇ ਕਿ ਪਰਿਵਾਰਾਂ ਦੇ ਵਿੱਚ ਜੇਕਰ ਵਿਅਕਤੀ ਆਪ ਮਿਹਨਤ ਕਰਦਾ ਤਾਂ ਆਪਣਾ ਗੁਜ਼ਾਰਾ ਚਲਾ ਸਕਦਾ ਅਤੇ ਆਪਣੇ ਰਹਿਣ ਸਹਿਣ ਦੇ ਪੱਧਰ ਵੀ ਉਹਨਾਂ ਦਾ ਜਿਹੜੇ ਕਿ ਉੱਚਾ ਹੋ ਗਿਆ ਅਤੇ ਹੁਣ ਉਹਨੂੰ ਆਪਣੀ ਸਥਿਤੀ ਆਪਣੀ ਯੋਗਤਾ ਦੇ ਅਨੁਸਾਰ ਪ੍ਰਾਪਤ ਹੁੰਦੀ। ਮਤਲਬ ਕਿ ਸਿੱਖਿਆ ਨੇ ਕਾਫੀ ਜ਼ਿਆਦਾ ਜਿਹੜੇ ਕਿ ਲੋਕਾਂ ਦੇ ਪਰਿਵਾਰਾਂ ਦੇ ਵਿੱਚ ਜਿਹੜਾ ਹੈਗਾ ਉਹਨਾਂ ਦਾ ਸਟੇਟਸ ਨੂੰ ਚੇਂਜ ਕੀਤਾ। ਅਤੇ ਈਜ਼ੀ ਈਜ਼ੀ ਪੁਆਇੰਟ ਨੇ ਵੈਸੇ, ਆਪਣੇ ਕੋਲੋਂ ਹੀ ਬਣ ਜਾਂਦੇ। ਪੱਛਮੀ ਸਿੱਖਿਆ ਦਾ ਪਰਿਵਾਰ ਉੱਪਰ ਗਹਿਰਾ ਪ੍ਰਭਾਵ ਪੈ ਗਿਆ, ਕਿਉਂਕਿ ਵਿਅਕਤੀ ਦੇ ਵਿੱਚ ਵਿਅਕਤੀਵਾਦ ਦੀ ਭਾਵਨਾ ਦਾ ਵਿਕਾਸ ਹੋਇਆ। ਸੰਯੁਕਤ ਪਰਿਵਾਰ ਦੇ ਮੈਂਬਰ ਜਿਹੜੇ ਕਿ ਪਿੰਡਾਂ ਤੋਂ ਨਿਕਲ ਕੇ ਹੁਣ ਸ਼ਹਿਰਾਂ ਵਿੱਚ ਨੌਕਰੀ ਕਰਨ ਲੱਗ ਪਏ ਅਤੇ ਇਸ ਤਰ੍ਹਾਂ ਪਿੰਡਾਂ ਵਿੱਚ ਪੁਰਾਣੇ ਵਿਚਾਰਾਂ ਦੀ ਥਾਂ 'ਤੇ ਨਵੇਂ ਵਿਚਾਰਾਂ ਨੂੰ ਅਪਣਾਇਆ ਜਾਣ ਲੱਗਿਆ। ਅਤੇ ਅਜੋਕੇ ਸਮੇਂ ਦੇ ਵਿੱਚ ਪਿੰਡਾਂ ਦੇ ਲੋਕ ਖੇਤੀਬਾੜੀ ਭਾਵੇਂ ਮਿਲ ਕੇ ਵੀ ਕਰ ਲੈਂਦੇ ਨੇ, ਪਰੰਤੂ ਉਹਨਾਂ ਦਾ ਪਰਿਵਾਰਿਕ ਜੀਵਨ ਵੱਖੋ ਵੱਖਰਾ ਹੁੰਦਾ, ਜਿਸ ਕਰਕੇ ਪੁਰਾਣੀ ਪੀੜ੍ਹੀ ਅਤੇ ਨਵੀਂ ਪੀੜ੍ਹੀ ਦੇ ਵਿਚਕਾਰ ਸੰਘਰਸ਼ ਦੀ ਅਵਸਥਾ ਵੀ ਬਣੀ ਹੋਈ ਹੈ ਅਤੇ ਲੋਕਾਂ ਦੇ ਰਹਿਣ ਸਹਿਣ ਦੇ ਢੰਗਾਂ ਦੇ ਵਿੱਚ ਪਰਿਵਰਤਨ ਆਉਂਦੇ ਨਾਲ ਲੋਕ ਪਦਾਰਥਵਾਦੀ ਵੀ ਬਣੇ ਨੇ, ਠੀਕ ਹੈ। ਇਹ ਪੱਛਮੀ ਸਿੱਖਿਆ ਦੇ ਨਾਲ ਵਿਅਕਤੀ ਨੂੰ ਕੇਵਲ ਗੈਰ ਰਸਮੀ ਸਾਧਨਾਂ ਦੇ ਨਾਲ ਹੀ ਸ਼ੁਰੂ ਦੇ ਵਿੱਚ ਜਿਹੜੇ ਕਿ ਕੇਵਲ ਗੈਰ ਰਸਮੀ ਸਾਧਨਾਂ ਨਾਲ ਹੀ ਸਿੱਖਿਆ ਦਿੱਤੀ ਜਾਂਦੀ ਸੀ। ਪਿਤਾ ਦੀ ਸੱਤਾ ਨੂੰ ਪਰਿਵਾਰ ਦੇ ਵਿੱਚ ਸਭ ਤੋਂ ਮਹੱਤਵਪੂਰਨ ਮੰਨਿਆ ਜਾਂਦਾ ਸੀ, ਠੀਕ ਹੈ। ਪਰੰਤੂ ਅੱਜ ਕੱਲ੍ਹ ਸਾਰੀ ਚੀਜ਼ ਚੇਂਜ ਹੋ ਗਈ ਅਤੇ ਆਰਥਿਕ ਤੌਰ ਉੱਤੇ ਜਿਹੜੀ ਕਿ ਔਰਤਾਂ ਵੀ ਸੈਲਫ ਡਿਪੈਂਡੈਂਟ ਹੋ ਗਈਆਂ ਨੇ ਅਤੇ ਪੱਛਮੀ ਸਿੱਖਿਆ ਦੇ ਨਾਲ ਪਰਿਵਾਰ ਦੇ ਪ੍ਰਤੀ ਲੋਕਾਂ ਦਾ ਦ੍ਰਿਸ਼ਟੀਕੋਣ ਵੀ ਬਦਲ ਗਿਆ। ਛੋਟੇ ਪਰਿਵਾਰ ਨੂੰ ਆਦਰਸ਼ ਪਰਿਵਾਰ ਮੰਨਿਆ ਜਾਣ ਲੱਗਣਾ ਹੁਣ ਅਤੇ ਰਸਮੀ ਸਿੱਖਿਆ ਦਾ ਪ੍ਰਭਾਵ ਕਾਫੀ ਜ਼ਿਆਦਾ ਪੈਣ ਲੱਗ ਗਿਆ। ਪਰੰਪਰਾਵਾਦੀ ਕਿੱਤਿਆਂ ਦਾ ਜਦੋਂ ਖਤਮ ਹੋਇਆ ਤਾਂ ਲੋਕਾਂ ਨੇ ਨਵੇਂ ਕਿੱਤਿਆਂ ਨੂੰ ਅਪਣਾਉਣਾ ਸ਼ੁਰੂ ਕੀਤਾ, ਜਿਹਦੇ ਨਾਲ ਰਸਮੀ ਸਿੱਖਿਆ ਸ਼ੁਰੂ ਹੋ ਗਈ। ਸਕੂਲਾਂ, ਕਾਲਜਾਂ ਅਤੇ ਯੂਨੀਵਰਸਿਟੀਆਂ ਦੇ ਵਿੱਚ।
ਲੋਕਾਂ ਨੂੰ ਆਪਣੇ ਬੱਚਿਆਂ ਨੂੰ ਭੇਜਣਾ ਸ਼ੁਰੂ ਕੀਤਾ ਅਤੇ ਇਸ ਪ੍ਰਕਾਰ ਰਸਮੀ ਸਿੱਖਿਆ ਦੀ ਜ਼ਰੂਰਤ ਨਾਲ ਜਿਹੜੀ ਪ੍ਰਾਚੀਨ ਪਰੰਪਰਾ ਦੇ ਵਿਚਾਰਾਂ ਦੇ ਵਿੱਚ ਸੀ, ਉਹਨਾਂ 'ਚ ਚੇਂਜਸ ਆ ਗਏ। ਮਤਲਬ ਕਿ ਸਿੱਖਿਆ ਕਾਫੀ ਜ਼ਿਆਦਾ ਹਰ ਫੈਕਟਰ ਨੂੰ ਜਿਹੜੇ ਕਿ ਪ੍ਰਭਾਵਿਤ ਕਰ ਰਹੀ ਹੈ। ਅੱਗੇ ਆ ਜਾਊਗਾ ਸਿੱਖਿਆ ਕਾਰਕ ਦਾ ਜਾਤੀ ਪ੍ਰਥਾ ਉੱਪਰ ਪ੍ਰਭਾਵ ਪੈਂਦਾ। ਹਾਂਜੀ, ਕਿਉਂਕਿ ਸਿੱਖਿਆ ਦੇ ਵਿੱਚ ਜਦੋਂ ਸਕੂਲਾਂ ਕਾਲਜਾਂ ਦੇ ਵਿੱਚ ਬੱਚੇ ਪੜ੍ਹਦੇ ਨੇ ਤਾਂ ਬਿਨਾਂ ਕਿਸੇ ਭੇਦਭਾਵ ਦੇ ਸਾਰੇ ਜਗ੍ਹਾ 'ਤੇ ਇਕੱਠੇ ਹੁੰਦੇ ਨੇ, ਠੀਕ ਹੈ। ਅਤੇ ਇਸ ਤੋਂ ਇਲਾਵਾ ਜਦੋਂ ਨੌਕਰੀਆਂ ਦੇ ਵਿੱਚ ਵੀ ਚਲੇ ਜਾਂਦੇ, ਉੱਥੇ ਵੀ ਬਿਲਕੁਲ ਵੀ ਜਿਹੜੇ ਕਿ ਭੇਦਭਾਵ ਹੈ ਜਾਤੀ ਪ੍ਰਥਾ ਵਾਲਾ ਖਤਮ ਹੋ ਗਿਆ। ਤਾਂ ਹਾਂਜੀ, ਪਹਿਲਾਂ ਆਪਾਂ ਇੱਥੋਂ ਦੇਖ ਲੈਣਾ, ਨਹੀਂ ਤਾਂ ਜਸਟ ਮੈਂ ਤੁਹਾਨੂੰ ਸਮਝਾਇਆ ਮੈਂ। ਭਾਰਤੀ ਸਮਾਜ ਦੇ ਵਿੱਚ ਜਾਤੀ ਪ੍ਰਥਾ ਇੱਕ ਅਜਿਹੀ ਬੁਰਾਈ ਰਹੀ ਆ ਜਿਹਨੇ ਪ੍ਰਗਤੀ ਦੇ ਰਸਤੇ ਦੇ ਵਿੱਚ, ਡਿਵੈਲਪਮੈਂਟ ਦੇ ਰਸਤੇ ਵਿੱਚ ਰੁਕਾਵਟ ਪੈਦਾ ਕੀਤੀ ਆ। ਅਤੇ ਜਾਤੀ ਸ਼ੁਰੂ ਦੇ ਵਿੱਚ ਕੇਵਲ ਸਿੱਖਿਆ ਉੱਚ ਜਾਤੀ ਦੇ ਮੈਂਬਰਾਂ ਤੱਕ ਹੀ ਸੀਮਿਤ ਸੀ, ਸਿੱਖਿਆ ਦੀ ਰਸਮ ਵੀ ਧਾਰਮਿਕ ਸੀ। ਪਰੰਤੂ ਜਦੋਂ ਕਿ ਅੰਗਰੇਜ਼ੀ ਹਕੂਮਤ ਆ ਗਈ, ਉਸ ਤੋਂ ਬਾਅਦ ਜਾਤੀ ਪ੍ਰਥਾ ਕਮਜ਼ੋਰ ਹੋਣੀ ਸ਼ੁਰੂ ਹੋ ਗਈ, ਕਿਉਂਕਿ ਪੱਛਮੀ ਸਿੱਖਿਆ ਅਪਣਾਉਣੀ ਸ਼ੁਰੂ ਹੋ ਗਈ, ਠੀਕ ਹੈ। ਤਾਂ ਪੱਛਮੀ ਸਿੱਖਿਆ ਨੂੰ ਮਹੱਤਵ ਮਿਲਣ ਲੱਗਿਆ, ਨਾਲ ਦੀ ਨਾਲ ਸਿੱਖਿਆ ਧਰਮ ਨਿਰਪੱਖ ਹੋ ਗਈ। ਆਧੁਨਿਕ ਸਿੱਖਿਆ ਨੇ ਸਮਾਨਤਾ, ਸੁਤੰਤਰਤਾ, ਭਾਈਚਾਰੇ ਦੀਆਂ ਜਿਹੜੀ ਕਿ ਕੀਮਤਾਂ ਦੇ ਉੱਪਰ ਜ਼ਿਆਦਾ ਜ਼ੋਰ ਦਿੱਤਾ ਅਤੇ ਸਕੂਲ ਕਾਲਜ ਖੋਲ੍ਹੇ ਗਏ, ਜਿਸ ਦੇ ਵਿੱਚ ਹਰ ਜਾਤੀ ਦਾ ਵਿਅਕਤੀ ਬਿਨਾਂ ਕਿਸੇ ਭੇਦਭਾਵ 'ਤੇ ਜਿਹੜੇ ਕਿ ਪੜ੍ਹਨ ਜਾਂਦੇ ਨੇ ਅਤੇ ਆਪਣੇ ਸਾਰੇ ਬੰਧਨਾਂ ਨੂੰ ਜਿਹੜੇ ਕਿ ਭੁੱਲ ਕੇ ਇਕੱਠੇ ਜਿਹੜੇ ਕਿ ਜਾਂਦੇ ਨੇ। ਅਤੇ ਇਹਦੇ ਨਾਲ ਊਚ ਨੀਚ ਅਤੇ ਅੰਤਰਜਾਤੀ ਵਿਆਹ ਨੂੰ ਵੀ ਜਿਹੜੇ ਕਿ ਉਤਸ਼ਾਹਿਤ ਮਿਲਿਆ, ਊਚ ਨੀਚ ਖਤਮ ਹੋ ਗਈ। ਹਾਂਜੀ, ਜਾਤੀ ਪ੍ਰਥਾ ਦੇ ਬੰਧਨ ਦੇ ਵਿੱਚ ਕਾਫੀ ਕਮਜ਼ੋਰੀ ਆ ਗਈ। ਪੜ੍ਹੇ ਲਿਖੇ ਵਿਅਕਤੀ ਹਰ ਪੱਖੋਂ ਆਪਣੇ ਫੈਸਲੇ ਜਿਹੜੇ ਕਿ ਖੁਦ ਲੈਣ ਲੱਗ ਗਏ ਅਤੇ ਔਰਤ ਜਿਸ ਨੂੰ ਜਾਤ ਪਾਤ ਦੇ ਬੰਧਨਾਂ ਨੇ ਦਬਾਇਆ ਹੋਇਆ ਸੀ, ਹੁਣ ਉਹਨੂੰ ਸਿੱਖਿਆ ਨੇ ਉੱਪਰ ਉਠਾਇਆ। ਸਕੂਲਾਂ ਕਾਲਜਾਂ ਵਿੱਚ ਸਾਰੇ ਇਕੱਠੇ ਪੜ੍ਹਦੇ ਨੇ, ਠੀਕ ਹੈ। ਕਿ ਅਤੇ ਸਿੱਖਿਆ ਦੇ ਵਿੱਚ ਜਿਵੇਂ ਸਕੂਲਾਂ ਕਾਲਜਾਂ ਦੇ ਵਿੱਚ, ਯੂਨੀਵਰਸਿਟੀਆਂ ਦੇ ਵਿੱਚ ਇਕੱਠੇ ਰਹਿੰਦੇ ਨੇ, ਠੀਕ ਆ। ਇਸ ਤੋਂ ਇਲਾਵਾ ਬੋਰਡਿੰਗ ਸਕੂਲਾਂ ਦੇ ਵਿੱਚ ਉੱਥੇ ਮਤਲਬ ਕਿ ਜਾਤੀ ਪਾਤ ਆ ਜਿਹੜਾ ਬਿਲਕੁਲ ਖਤਮ ਹੋ ਗਿਆ। ਅਤੇ ਸਿੱਖਿਆ ਕਾਰਕ ਦਾ ਵਿਆਹ ਉੱਤੇ ਵੀ ਪ੍ਰਭਾਵ ਪੈ ਗਿਆ, ਕਿਉਂਕਿ ਪੜ੍ਹੇ ਲਿਖੇ ਲੋਕ ਆ ਜਿਹੜੇ ਕਿ ਹੁਣ ਉਹਨਾਂ ਦਾ ਨਜ਼ਰੀਆ ਚੇਂਜ ਹੋ ਗਿਆ ਅਤੇ ਇੰਟਰਕਾਸਟ ਜਿਹੜੇ ਕਿ ਮੈਰਿਜ ਹੋਣ ਲੱਗ ਗਈ ਆ। ਅਤੇ ਇਹ ਵੀ ਜਿਹੜੇ ਕਿ ਸਿੱਖਿਆ ਦਾ ਵਿਆਹ ਉੱਪਰ ਜਿਹੜੇ ਕਿ ਇਫੈਕਟ ਪਿਆ, ਕਿਉਂਕਿ ਵਰਤਮਾਨ ਸਮੇਂ ਦੇ ਵਿੱਚ ਹਰ ਇੱਕ ਜਿਹੜੇ ਪੁਰਾਣੇ ਅੰਧ ਵਿਸ਼ਵਾਸ ਸੀ ਜਾਂ ਕੁਛ ਵਿਸ਼ਵਾਸ ਸੀ, ਉਹ ਸਾਰੇ ਖਤਮ ਹੋ ਗਏ ਅਤੇ ਪੜ੍ਹੇ ਲਿਖਿਆਂ ਦੇ ਵਿੱਚ ਸਿਰਫ ਅੱਜ ਕੱਲ੍ਹ ਜਿਹੜੇ ਕਿ ਮਤਲਬ ਕਿ ਉਹਨਾਂ ਦਾ ਟੋਟਲੀ ਨਜ਼ਰੀਆ ਚੇਂਜ ਹੋ ਗਿਆ। ਬਾਕੀ ਨੂੰ ਰੀਡ ਕਰ ਲੈਣਾ। ਬਾਲ ਵਿਆਹ, ਠੀਕ ਹੈ, ਪਹਿਲਾਂ ਜਿਹੜਾ ਬਾਲ ਵਿਆਹ ਸੀ ਉਹ ਹੁਣ ਖਤਮ ਹੋ ਗਿਆ। ਵਿਧਵਾ ਪੁਨਰ ਵਿਆਹ ਸ਼ੁਰੂ ਹੋ ਗਿਆ, ਠੀਕ ਹੈ। ਅਤੇ ਸਤੀ ਪ੍ਰਥਾ ਸੀ, ਉਹ ਜੁਰਮ ਖਤਮ ਹੋ ਗਿਆ। ਇਹ ਮਤਲਬ ਕਿ ਸਾਰੇ ਸਿੱਖਿਆ ਦੇ ਨਾਲ ਹੀ ਜਿਹੜੀ ਸਾਰੀ ਚੀਜ਼ ਸੰਭਵ ਹੋ ਪਾਈ ਹੈ। ਪ੍ਰੇਮ ਵਿਆਹ ਚੱਲ ਗਿਆ, ਠੀਕ ਹੈ। ਹਾਂਜੀ, ਸਿੱਖਿਆ ਦਾ ਸਮਾਜਿਕ ਦਰਜਾਬੰਦੀ ਉੱਪਰ ਵੀ ਪ੍ਰਭਾਵ ਪੈ ਗਿਆ। ਇਹਦੇ ਨਾਲ ਸਮਾਜ ਹੈ ਜਿਹੜੇ ਕਿ ਦੋ ਹਿੱਸਿਆਂ ਵਿੱਚ ਵੰਡਿਆ ਗਿਆ, ਪੜ੍ਹੇ ਲਿਖੇ ਅਤੇ ਅਨਪੜ੍ਹ। ਅਤੇ ਵਿਅਕਤੀ ਨੂੰ ਸਮਾਜ ਦੇ ਵਿੱਚ ਸਥਿਤੀ ਸਿੱਖਿਆ ਦੇ ਅਕੋਰਡਿੰਗ ਹੀ ਪ੍ਰਾਪਤ ਹੋਣ ਲੱਗ ਗਈ। ਵਿਅਕਤੀ ਸਮਾਜ ਦੇ ਵਿੱਚ ਉੱਚਾ ਅਹੁਦਾ ਪ੍ਰਾਪਤ ਕਰਕੇ, ਉੱਚੀ ਸਿੱਖਿਆ ਪ੍ਰਾਪਤ ਕਰਕੇ ਜਿਹੜੇ ਕਿ ਵਧੀਆ ਆਪਣਾ ਸਟੇਟਸ ਜਿਹੜੇ ਕਿ ਇਨਕਰੀਜ਼ ਕਰਦਾ ਅਤੇ ਪੜ੍ਹੇ ਲਿਖੇ ਵਿਅਕਤੀਆਂ ਨੂੰ ਸਮਾਜ ਦੇ ਵਿੱਚ ਆਦਰ ਸਨਮਾਨ ਵੀ ਮਿਲਦਾ।
ਅਤੇ ਅੱਗੇ ਹੈਗਾ ਸਿੱਖਿਆ ਦੇ ਕਾਰਕ ਦੇ ਕੁਛ ਹੋਰ ਇਫੈਕਟ ਵੀ ਪੈਂਦੇ ਨੇ, ਜਿਵੇਂ ਪ੍ਰੇਮ ਵਿਆਹ ਹੋ ਗਿਆ, ਤਲਾਕ ਪ੍ਰਥਾ, ਠੀਕ ਹੈ, ਵਧੇਰੇ ਸੰਤਾਨ ਪੈਦਾ ਕਰਨ ਦੀ ਨੀਤੀ ਨੂੰ ਵਧੀਆ ਨਹੀਂ ਸਮਝਦੇ ਹੈਗੇ ਅਤੇ ਔਰਤਾਂ ਦਾ ਨੌਕਰੀ ਦੇ ਵਿੱਚ ਆ ਜਾਣਾ, ਠੀਕ ਹੈ, ਬੱਚਿਆਂ ਦੀ ਪਰਵਰਿਸ਼ ਪਹਿਲਾਂ ਨਾਲੋਂ ਬਾਹਰੋਂ ਹੁੰਦੀ ਹੈ ਅਤੇ ਸੰਯੁਕਤ ਪਰਿਵਾਰ ਦੀ ਥਾਂ 'ਤੇ ਜਿਹੜੇ ਕਿ ਛੋਟੇ ਪਰਿਵਾਰ ਹੋ ਗਏ, ਇਹ ਸਾਰੇ ਬਾਕੀ ਹੋਰ ਇਫੈਕਟ ਨੇ। ਕਦਰਾਂ ਕੀਮਤਾਂ 'ਤੇ ਜਿਹੜੇ ਕਿ ਅੱਜ ਪੜ੍ਹੇ ਲਿਖੇ ਨੌਜਵਾਨ ਨੇ, ਜਿਸ ਕਰਕੇ ਜਿਹੜੇ ਪਹਿਲਾਂ ਵਾਲੇ ਕਦਰਾਂ ਕੀਮਤਾਂ ਸੀ ਉਹ ਸਭ ਖਤਮ ਹੋ ਗਿਆ। ਲੋਕਤੰਤਰ, ਸਮਾਨਤਾ, ਇਹ ਚੀਜ਼ਾਂ ਵਧਣਗੀਆਂ, ਠੀਕ ਹੈ। ਸਤੀ ਪ੍ਰਥਾ, ਜਾਤੀ ਪ੍ਰਥਾ, ਬਾਲ ਵਿਆਹ, ਵਿਧਵਾ ਪੁਨਰ ਵਿਆਹ, ਸਮਾਜ ਦੇ ਵਿੱਚ ਜਿਹੜੇ ਗਲਤ ਪ੍ਰਥਾਵਾਂ ਸੀ, ਜਿਵੇਂ ਸਤੀ ਪ੍ਰਥਾ, ਜਾਤ ਪ੍ਰਥਾ, ਬਾਲ ਵਿਆਹ, ਠੀਕ ਹੈ, ਵਿਧਵਾ ਦਾ ਵਿਆਹ ਨਾ ਹੋਣਾ, ਇਹ ਸਾਰੇ ਖਤਮ ਹੋ ਗਏ ਅਤੇ ਸਿੱਖਿਆ ਨਾਲ ਵਿਧਵਾ ਪੁਨਰ ਵਿਆਹ ਹੋ ਗਿਆ, ਅੰਤਰਜਾਤੀ ਵਿਆਹ ਸ਼ੁਰੂ ਹੋਣ ਲੱਗ ਗਏ ਅਤੇ ਜਾਤੀ ਪ੍ਰਥਾ, ਔਰਤ ਦੀ ਸਥਿਤੀ ਦੇ ਵਿੱਚ ਜਿਹੜੇ ਕਿ ਇੰਪਰੂਵਮੈਂਟ ਹੋ ਗਈ, ਜਾਤੀ ਪ੍ਰਥਾ ਖਤਮ ਹੋ ਗਈ। ਕਿੱਤਿਆਂ 'ਤੇ ਵੀ ਪ੍ਰਭਾਵ ਹੋ ਗਿਆ। ਪਹਿਲਾਂ ਜਿਹੜਾ ਪਿੱਤਾ ਪੁਰਖੀ ਕਿੱਤਾ ਹੁੰਦਾ ਸੀ ਉਹੀ ਕਰਦੇ ਸੀ, ਬਟ ਅੱਜ ਕੱਲ੍ਹ ਐਜੂਕੇਸ਼ਨ ਦੇ ਪ੍ਰਭਾਵ ਦੇ ਨਾਲ ਜਿਹੜਾ ਵੀ ਵਿਅਕਤੀ ਆਪਣੀ ਯੋਗਤਾ ਦੇ ਅਨੁਸਾਰ ਕੋਈ ਵੀ ਜਿਹੜੀ ਕਿ ਕਿੱਤਾ ਅਪਣਾ ਸਕਦਾ, ਠੀਕ ਹੈ। ਹਾਂਜੀ, ਇਹ ਸੀ ਤੁਹਾਡਾ ਆਨਸਰ, ਈਜੀ ਜਿਹੇ ਪੁਆਇੰਟ ਸੀ। Thanks.